Ludhiana ਦੇ ਲਾਈਵ ਦੀ ਟੀਮ ਰਾਤ ਨੂੰ 2 ਵਜੇ ਪਹੁੰਚੀ ਹੈ ਗਰਾਊਂਡ ਜ਼ੀਰੋ ਤੋਂ। ਲਗਾਤਾਰ ਤਸਵੀਰਾਂ ਜਿਹੜੀ ਕਿ ਦਿਖਾ ਰਹੇ ਹਾਂ ਕਿ ਇਹ ਇਸ ਜਗ੍ਹਾ ਤੇ ਅਸੀਂ ਮੌਜੂਦ ਸੀਗੇ। ਸਾਨੂੰ ਸਵੇਰੇ ਤਸਵੀਰਾਂ ਦਿਖਾਈਆਂ ਕਿ ਕਿਸ ਤਰ੍ਹਾਂ ਧੁੱਸੀ ਬੰਨ ਜਿਹੜੇ ਕੀ ਆ ਲਗਾਤਾਰ ਪਾਣੀ ਦੇ ਨਾਲ ਲੱਗਿਆ ਹੋਇਆ ਵਾ, ਕੰਧ ਲੱਗੀ ਹੋਈ ਹੈ ਪਾਣੀ ਦੀ ਤੇ ਲਗਾਤਾਰ ਹੁਣ ਬੰਨ ਜਿਹੜੇ ਕੀ ਆ ਟੁੱਟ ਚੁੱਕਾ ਹੈ, ਰਿੰਗ ਬੰਨ ਤੋਂ ਪਾਣੀ ਤੋਂ ਉੱਪਰ ਆ ਚੁੱਕਾ, ਆਰਜੀ ਬੰਨ ਦੇ ਨਾਲ ਢਾਹ ਲੱਗ ਚੁੱਕੀ ਪਾਣੀ ਦੀ, ਲਗਾਤਾਰ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ। ਮੇਰੇ ਨਾਲ ਕੁਝ ਨੌਜਵਾਨ ਮੌਜੂਦ ਨੇ, ਕਿਉਂਕਿ ਇਹਨਾਂ ਦੇ ਕਰਕੇ ਹੀ ਬਤੌਰ ਅਸੀਂ ਲੁਧਿਆਣਾ ਦੇ ਵਿੱਚ ਸੁਰੱਖਿਅਤ ਹਾਂ। ਅਸੀਂ ਇਹਨਾਂ ਦੇ ਲਈ ਦੁਆ ਕਰਾਂਗੇ, ਅਰਦਾਸ ਕਰਾਂਗੇ ਇਹਨਾਂ ਦੀ ਮਾਲਕ ਇਹਨਾਂ ਦੀ ਸਿਹਤ ਬਿਲਕੁਲ ਸਸਤ ਰੱਖੇ। ਬਾਈ ਜੀ, ਕਿਸ ਤਰ੍ਹਾਂ ਦੀ ਇੱਥੇ ਮਾਹੌਲ ਹੈ, ਕਿਸ ਤਰ੍ਹਾਂ ਦਾ ਖਤਰਾ ਮੰਡਰਾ ਰਿਹਾ ਇਸ ਵਕਤ, ਹੁਣ ਕੀ ਸਥਿਤੀ ਇੱਥੇ ਦੀ?
ਵੀਰ ਜੀ, ਇਹ ਸਵੇਰ ਦੇ ਅਸੀਂ ਕੱਲ੍ਹ ਦੇ ਨਿਊਜ਼ਾਂ ਦੇਖ ਰਹੇ, ਅਸੀਂ ਇੱਥੇ ਪਹੁੰਚੇ, ਅਸੀਂ ਸ਼ਾਮ ਨੂੰ ਆ ਕੇ ਦੇਖਿਆ ਇੱਕ ਵਾਰੀ 4 ਵਜੇ ਪਿਛਲਾ ਬੰਨ ਜਿਹੜਾ ਉਹ ਟੁੱਟ ਗਿਆ। ਅਸੀਂ ਸੁਭਾਸ਼ ਨਗਰ ਤੋਂ ਆਏ ਤੇ ਫਿਰ ਅਸੀਂ ਜਦੋਂ ਇੱਥੇ ਆਏ ਆ, ਉਹ ਵਾਲਾ ਬੰਨ ਟੁੱਟ ਗਿਆ। ਹੁਣ ਅਸੀਂ ਇੱਧਰ ਲੱਗੇ ਹੋਏ ਬੋਰੇ ਤੇ ਬੋਰਾ ਉੱਧਰਲੇ ਪਾਸੇ ਪਾਣ, ਤਾਂ ਕਿ ਸਾਡਾ ਤਾਂ ਬਹੁਤ ਦੂਰ ਆ, ਪਰ ਅਸੀਂ ਸੋਚਦੇ ਹਾਂ ਕਿ ਜਿਹੜੇ ਨੇੜੇ ਤੇੜੇ ਪਿੰਡ ਆ ਇਹਨਾਂ ਨੂੰ ਵੀ ਕੋਈ ਖਤਰਾ ਨਾ ਆਵੇ, ਕਿਉਂਕਿ ਹੈ ਤਾਂ ਸਾਰੇ ਭਾਈ ਆਪਣੇ ਪੰਜਾਬ ਦੇ, ਸਾਡਾ ਸਾਰੇ ਪਰਿਵਾਰ ਵਰਗੇ ਹੀ ਨੇ ਸਾਰੇ। ਇਸ ਕਰਕੇ ਸਾਨੂੰ ਤਾਂ ਪ੍ਰਸ਼ਾਸਨ ਦੀ ਕੋਈ ਸਾਨੂੰ ਉਹ ਹੈ ਨਹੀਂ ਕਿ ਕੋਈ ਪ੍ਰਸ਼ਾਸਨ ਦਾ ਹੋਵੇ ਇੱਥੇ ਬੰਦਾ, ਪ੍ਰਸ਼ਾਸਨ ਕੋਈ
ਪ੍ਰਸ਼ਾਸਨ ਆਇਆ ਸ਼ਾਮ ਨੂੰ ਜਾਂ ਦੁਪਹਿਰੇ ਜਾਂ ਜਿੱਦਾਂ ਪਾਰਟੀਆਂ ਬਾਜੀਆਂ ਸਾਰੀਆਂ ਆਈਆਂ ਬਾਈ, ਫੋਟੋਆਂ ਕਰਾ ਕੇ ਵਾਹਿਗੁਰੂ ਮਿਹਰ ਕਰੇ, ਬਸ ਸਹੀ ਆ, ਠੀਕ ਆ ਨਾ। ਪ੍ਰਸ਼ਾਸਨ ਨੇ ਕੀ ਕੀਤਾ? ਪ੍ਰਸ਼ਾਸਨ ਜੇ ਕਰ ਸਕਦਾ ਸੀ 15-20 ਦਿਨ ਪਹਿਲਾਂ ਚੇਤਾਵਨੀ ਦਿੰਦਾ ਵੀ ਬਾਈ ਆਹ ਚੱਕਰ ਆ। ਜੇ ਆਹ ਬੰਦੇ ਸੁਭਾਸ਼ ਨਗਰੋਂ ਆਏ ਨਾ ਬਾਈ, ਰਾੜਾ ਸਾਹਿਬ ਤੋਂ ਬੰਦੇ ਆਏ ਆ, 3 ਦਿਨ ਹੋ ਗਏ ਉਹਨਾਂ ਨੂੰ, ਕਹਿੰਦੇ ਅਸੀਂ 3.5 ਲੱਖ ਰੁਪਈਆ ਲੈ ਕੇ ਆਏ ਆ, 2 ਟਰਾਲੀਆਂ ਲੈ ਕੇ ਆਏ ਆ। ਬਾਈ ਇਹ ਆ ਵੀ ਅਸੀਂ ਕਿਹਾ ਵੀ ਚੱਲ ਇਹ ਨਹੀਂ ਚੱਕਰ, ਸਾਨੂੰ ਇਹ ਵੀ ਪੰਜਾਬ ਚਾਹੀਏ ਹਨਾ। ਇਹ ਪੰਜਾਬ ਨੂੰ ਡੋਬਣਾ ਚਾਹੁੰਦੇ ਆ, ਪੰਜਾਬ ਵੈਸੇ ਵੀ ਡੁੱਬਣਾ ਨਹੀਂ ਇਹਨਾਂ ਤੋਂ। ਪੰਜਾਬ ਮਹਾਰਾਜ ਕੱਲ ਵੀ ਚੜ੍ਹਦੀ ਕਲਾ ਸੀ, ਅੱਜ ਵੀ ਚੜ੍ਹਦੀ ਕਲਾ ਰਹਿਣਾ ਪੰਜਾਬ, ਪੰਜਾਬ ਨਹੀਂ ਡੁੱਬਣਾ ਇਹਨਾਂ ਤੋਂ।
ਸੋਨਿਆ ਹਾਰ ਦੇ, ਸਤਿ ਸ੍ਰੀ ਅਕਾਲ ਦੇ, ਵਾਹਿਗੁਰੂ ਜੀ ਦੇ ਨਾਰੇ ਇੱਥੇ ਲਾਏ ਜਾ ਰਹੇ ਨੇ, ਫਤਿਹ ਦੇ ਨਾਰੇ ਲਾਏ ਜਾ ਰਹੇ ਨੇ।
ਮਰਜ਼ੀ ਕਰੇ, ਪੰਜਾਬ ਨਹੀਂ ਡੁੱਬਣਾ। ਦੂਜੀ ਗੱਲ
ਤੁਹਾਨੂੰ ਦੇਖ ਰਿਹਾ ਕੋਈ ਇੱਥੇ ਪ੍ਰਸ਼ਾਸਨ ਵਾਲਾ? ਕੋਈ ਨਹੀਂ ਦੇਖ ਰਿਹਾ। ਇਹ ਪੰਜਾਬ ਨੂੰ ਮਾਰਨਾ
ਇੱਥੇ ਡਿਪਲੋਏ ਹੈ ਪ੍ਰਸ਼ਾਸਨ ਹੈਗਾ ਇੱਥੇ।
ਇਹ ਪੰਜਾਬ
ਇੱਥੇ।
ਸਿਰਫ ਇਸੇ।